ਮਰਦਾਹੇੜੀ ਕੀ ਤੁਹਾਨੂੰ ਧਰਮਸ਼ਾਲਾ ਦਿਖਾਉਣ ਜਾ ਰਹੇ ਜਿਹੜੀ ਅਧੂਰੀ ਪਈ ਹੈ। ਪੰਚਾਇਤ ਕੋਲ ਪੈਸਾ ਹੈ ਲੇਕਿਨ ਅਧਿਕਾਰੀ ਕੰਮ ਕਰਨ ਦੀ ਪਰਮਿਸ਼ਨ ਨਹੀਂ ਦੇ ਰਹੇ। ਔਰ ਦੇਖੋ ਤੁਹਾਡੇ ਸਾਹਮਣੇ ਧਰਮਸ਼ਾਲਾ ਪੂ ਦੀਵਾਰਾਂ ਖੜ ਗਈਆਂ, ਲੈਂਟਰ ਲੈਂਟਰ ਪੈਣਾ, ਲੈਂਟਰ ਦੇ ਪਾਸੇ ਰੁਕਾਵਟ ਬਣੀ ਹੋਈ ਹੈ। ਕੀ ਕਾਰਨ ਹੈ? ਪੰਚਾਇਤੀ ਚੋਣਾਂ ਆ ਗਈ, ਪੰਚਾਇਤੀ ਚੋਣਾਂ ਕਰਕੇ ਰੋਕ ਰੱਖਿਆ ਹੈ, ਕਿਸ ਕਰਕੇ ਰੋਕ ਰੱਖਿਆ? ਲੇਕਿਨ ਇਹ ਜਿਹੜੀ ਧਰਮਸ਼ਾਲਾ ਬਣੇਗੀ ਇਹ ਸਾਂਝੀ ਧਰਮਸ਼ਾਲਾ ਹੈ, ਹਰ ਬਿਰਾਦਰੀ ਦਾ ਪਿੰਡ ਦਾ ਵਿਅਕਤੀ ਇਹਦਾ ਫਾਇਦਾ ਉਠਾਵੇਗਾ। ਲੇਕਿਨ ਅਧਿਕਾਰੀਆਂ ਦੀ ਇਸ ਦੇ ਵਿੱਚ ਕੀ ਮੰਨ ਲਓ ਦਿਲਚਸਪੀ ਹੈ ਵੀ ਇਸ ਕੰਮ ਨੂੰ ਰੋਕਿਆ ਹੋਇਆ ਹੈ। ਉੱਚ ਅਧਿਕਾਰੀ ਹੈ ਉਹਨਾਂ ਨੂੰ ਚਾਹੀਦਾ ਜਿਹੜੇ ਪਿੰਡਾਂ ਦੇ ਵਿਕਾਸ ਕੰਮ ਹੈ ਉਹਦੇ ਵਿੱਚ ਪੱਖਪਾਤ ਨਾ ਕੀਤਾ ਜਾਵੇ। ਸਰਕਾਰ ਭਾਵੇਂ ਕਿਸੇ ਦੀ ਬਣੇ, ਕਿਸੇ ਦਾ ਸਰਪੰਚ ਬਣੇ, ਲੇਕਿਨ ਪਿੰਡ ਦਾ ਵਿਕਾਸ ਹੋਣਾ ਚਾਹੀਦਾ ਹੈ। ਪੈਸਾ ਪੰਚਾਇਤ ਕੋਲ ਹੈ, ਅਧਿਕਾਰੀ ਇਸਕੀ ਮਨਜ਼ੂਰੀ ਨਹੀਂ ਦੇ ਰਹੇ, ਜਿਸ ਕਰਕੇ ਇਹ ਧਰਮਸ਼ਾਲਾ ਤ- ਤੁਸੀਂ ਦੇਖ ਰਹੇ ਹੋ ਮਰਦਾਹੇੜੀ ਕਿ ਧਰਮਸ਼ਾਲਾ ਅਧੂਰੀ ਪਈ ਹੈ। ਪੈਸਾ ਪੰਚਾਇਤ ਦੇ ਕੋਲ ਪਿਆ ਹੈ। ਸਾਰੀ ਗੱਲਬਾਤ ਕਰਦੇ ਹਾਂ, ਪੰਚਾਇਤ ਦੇ ਮੈਂਬਰ ਖੜੇ ਹਾਂ।
ਮੇਰਾ ਨਾਮ ਜਸਮੇਲ ਸਿੰਘ ਜੀ।
ਜਸਮੇਲ ਸਿੰਘ ਜੀ, ਇਹ ਧਰਮਸ਼ਾਲਾ ਤੁਹਾਡੇ ਕਿਹੜੇ ਸਾ- ਸਾਂਝੀ ਹੈ?
ਹਾਂਜੀ। ਹਾਂ ਜੀ, ਸਾਂਝੇ ਜੀ ਪਿੰਡ ਦੀ ਜੀ।
ਤੇ ਕੀ ਹੁਣ ਲੈਂਟਰ ਕਿਉਂ ਨਹੀਂ ਪੈ ਰਿਹਾ?
ਇਹ ਲੈਟਰ ਪੈ ਰਹੇ ਨਹੀਂ, ਮੁਲਾਜ਼ਮ ਪੈਸੇ ਨਹੀਂ ਦੇ ਰਹੇ ਜੀ। ਪੰਚਾਇਤ ਦੇ ਪੰਦਰਾਂ ਸੋਲਾਂ ਲੱਖ ਰੁਪਇਆ ਖਾਤੇ 'ਚ ਪਿਆ ਜੀ।
ਹੂੰ
ਇਹ ਗੱਲ ਹੈ ਇਸ ਤਰ੍ਹਾਂ ਜੀ, ਤਾਂ ਕਰਕੇ ਕੰਮ ਰੁਕ ਰਿਹਾ ਜੀ। ਪੰਦਰਾਂ ਸੋਲਾਂ ਲੱਖ ਰੁਪਇਆ ਪਿਆ ਜੀ ਪੰਚਾਇਤ ਕੋਲੇ, ਮੁਲਾਜ਼ਮ ਨਹੀਂ ਕੱਢ ਰਹੇ ਜੀ।
ਹੂੰ
ਆਪਣੇ ਖਾਣ ਦਾ ਤਰੀਕਾ ਬਣਾ ਰੱਖਿਆ ਮੁਲਾਜ਼ਮਾਂ ਨੇ ਜੀ।
ਮੁਲਾਜ਼ਮ ਤੰਗ ਕਰ ਰਹੇ ਹੈ।
ਹਾਂ ਹਾਂ ਜੀ।
ਸਿੰਘ ਜੀ, ਇਹ ਧਰਮਸ਼ਾਲਾ ਅਧੂਰੀ ਕਿਉਂ ਪਈ ਹੈ?
ਇਹ ਦੂਰੀ ਰੋਕ ਰਹੀ ਹੈ ਜੀ।
ਹੂੰ ਕੌਣ ਰੋਕ ਰਿਹਾ ਹੈ?
ਇਹ ਮੁਲਾਜ਼ਮ ਨੇ ਜੀ ਕੁਛ ਵਿੱਚ ਵਿ- ਵਿਰੋਧੀ ਪਾਰਟੀ, ਜਿਵੇਂ ਨਵੀਂ ਸਰਕਾਰ ਬਣ ਗਈ, ਇਹ ਬਣ ਨਹੀਂ ਦੇ ਰਹੇ। ਇਹ ਪੈਸਾ ਨਾਲੇ ਪੈ ਪੰਚਾਇਤ ਲਵੇ ਪੰਦਰਾਂ ਵੀਹ ਲੱਖ ਰੁਪਈਆ ਪਿਆ ਜੀ, ਇਹ ਬਣ ਨਹੀਂ ਦੇ ਰਹੇ ਵੀ ਵੋਟਾਂ ਲਵੇ ਆ ਗਿਆ ਵੀ ਇਹਦੇ ਲੰਬਰ ਬਣਨਗੇ, ਇਸ ਲੁੱਟ ਕਰਕੇ ਚੱਲੇ।
ਇਹ ਤਾਂ ਸਾਂਝਾ ਸਾਂਝੀ ਥਾਂ ਹੈ, ਕੋਈ ਇਸੀ ਦੇ ਵਿੱਚ ਕਿਸੇ ਕੀ ਕੋਈ ਚੜਾਈ ਨਹੀਂ, ਕਿਸੇ ਦਾ ਕੋਈ ਬ- ਉਹ ਨਹੀਂ। ਲੇਕਿਨ ਹੋਰ ਵੀ ਇੱਥੇ ਲੋਕ ਖੜੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ।
ਪਿੰਡ ਦੀ ਆ ਬਸ।
ਪਿੰਡ ਦੇ ਹੀ ਹੋ, ਇਹ ਸਾਂਝੀ ਥਾਂ ਹੈ ਤੁਹਾਡੀ?
ਹਾਂ, ਇਹ ਕੰਮ ਇਹ ਆਹ ਕੰਮ ਰੁਕਿਆ ਹੋਇਆ ਜੀ। ਪੰਚਾਇਤ ਕੋਲੇ ਪੈਸਾ ਆ ਰਿਹਾ, ਪੈਸੇ ਤੇ ਲੱਗ ਨਹੀਂ ਰਿਹਾ। ਕੁਝ ਮੁਲਾਜ਼ਮਾਂ ਦੀ ਕਮੀ ਹੈ ਇਹ, ਕੁਝ ਪਿੰਡ ਵਾਲਿਆਂ ਦੀ ਵੀ ਹੋਣੀ ਕੋਈ ਥੋੜੀ ਮੋਟੀ ਉਹ ਲਾ ਵਿੱਚ ਜਿਹੜੀ ਨੋਕ ਚੋਕ ਹੁੰਦੀ ਹੈ, ਪਤਾ ਹੀ ਹੈ, ਇਸ ਕਰਕੇ ਕੰਮ
ਹਾਂ, ਤੁਹਾਡਾ ਕੀ ਨਾਮ ਹੈ?
ਥੋੜੀ ਦਿੱਕਤ ਆ।
ਹਾਂ, ਤੁਹਾਡਾ ਕੀ ਨਾਮ ਹੈ?
ਬਚਨੇ ਜੀ।
ਹੈ ਬਚਨਾ?
ਹਾਂਜੀ।
ਇਹ ਕੰਮ ਅਧੂਰਾ ਕਿਉਂ ਹੈ?
ਇਹ ਜੀ ਬਸ ਹੁਣ ਤੁਸੀਂ ਦੱਸਤਾ ਤਾਂ ਸਰਕਾਰ ਨੇ ਜਿਹੜੇ ਮੁਲਾਜ਼ਮ ਨੇ ਉਹ ਪੈਸਾ ਤੁਹਾਨੂੰ ਪਤਾ ਵੀਹ ਪੱਚੀ ਰੁਪਏ ਲੱਖ ਆਇਆ ਪੰਚਾਇਤ ਦਾ। ਹਾਂਜੀ, ਪੈਸਾ ਪਿਆ, ਹੁਣ ਕੁਛ ਆਇਆ ਤੇ ਵੋਟਾਂ ਕਰਕੇ ਰੋਕਿਆ ਹੋਇਆ ਵੀ ਅਗਲੇ ਨੇ ਕੋਈ ਵੀ ਇਹਦਾ ਨੰਬਰ ਨਾ ਬਣ ਜਾਣਾ, ਐ ਨਹੀਂ ਹੋ ਜੀ।
ਸਰਪੰਚ ਜਿਹੜਾ ਪਹਿਲਾਂ ਹੈ ਉਹਨੇ ਪਿੰਡ ਦੇ ਵਿੱਚ ਵਿਕਾਸ ਦੇ ਕੰਮ ਕਰਾਏ। ਇੱਥੇ ਹੋਰ ਵੀ ਨੌਜਵਾਨ ਖੜੇ, ਗੱਲਬਾਤ ਕਰਦੇ ਹਾਂ। ਅੱਜ ਕੀ ਨਾਮ ਤੁਹਾਡਾ?
ਨਮਸਕਾਰ, ਰਕੇਸ਼ ਕੁਮਾਰ ਹੈ ਜੀ ਮੇਰਾ ਨਾਮ। ਸਰ, ਪੈਸੇ ਵੀ ਆਏ ਪਏ ਨੇ ਜੀ। ਮਹਾਰਾਣੀ ਨੇ ਵੀ ਪੈਂਤੀ ਲੱਖ ਰੁਪਏ ਪਾਏ ਸੀ ਜੀ ਪੰਚਾਇਤ ਦੇ ਖਾਤੇ ਚੋਂ, ਜਿਹ ਚੋਂ ਪੰਦਰਾਂ ਲੱਖ ਰੁਪਏ ਹਾਲੇ ਪੰਚਾਇਤ ਦੇ ਖਾਤੇ ਪਿਆ ਤੇ ਸੱਤ ਅੱਠ ਲੱਖ ਰੁਪਏ ਆਪਣਾ ਜਿਹੜੀ ਗ- ਗ- ਪਿੰਡ ਦੀ ਪੰਚਾਇਤੀ ਜ਼ਮੀਨ ਹੁੰਦੀ ਹੈ ਉਹਦਾ ਹੀ ਪੈਸੇ ਪਏ ਨੇ ਜੀ। ਲੇਕਿਨ ਥੋੜ੍ਹੇ ਜਿਹੇ ਨਲਾਇਕੀਆਂ ਕੋ- ਜਿਹੜੇ ਸਰਕਾਰਾਂ ਨੇ ਮੁਲਾਜ਼ਮ ਨੇ ਜੀ ਉਹਦੇ ਪੈਸੇ ਨਹੀਂ ਭਰ ਲਾ ਰਹੇ ਜੀ, ਇਹ ਵੀ ਪੈਸੇ ਖਾਣ ਦੇ ਮਾਰੇ ਜੀ।
ਵਿਕਾਸ ਕੰਮ ਰੁਕੇ ਪਏ ਹੈ?
ਹਾਂਜੀ, ਹਾਂਜੀ।
ਵਿਕਾਸ ਦਾ ਕੰਮ ਰੁਕੇ ਪਏ ਹੈ।
ਹਾਂਜੀ ਹਾਂਜੀ ਮੈਂ ਜਤਿੰਦਰ ਸਿੰਘ, ਹਮ, ਪੰਚਾਇਤ ਅਫਸਰ ਅ, ਮਰਦਾਹੇੜੀ ਪਰ ਪ੍ਰਬੰਧਕ ਲੱਗਿਆ ਹੋਇਆ ਤੇ ਉਹ ਜਿਹੜਾ ਹੈਗਾ ਗ੍ਰਾਮ ਪੰਚਾਇਤ ਵੱਲੋਂ ਜਿਹੜਾ ਕੰਮ ਸ਼ੁਰੂ ਕੀਤਾ ਗਿਆ ਸੀਗਾ ਤੇ ਉਹ ਉਹਦੀ ਜਿਹੜੀ ਆਲੇ ਮਤਲਬ ਕੰਧਾਂ ਦੀ ਪੂਰੀ ਕੰਸਟਰਕਸ਼ਨ ਹੋ ਚੁੱਕੀ ਹੈ ਤੇ ਲੈਂਟਰ ਪੈਣ ਦਾ ਕੰਮ ਅਧੂਰਾ ਹੈ ਤੇ ਉਹ ਥੋੜਾ ਵਿੱਚ ਕੋਈ ਕਾਰਨ ਹੋ ਗਿਆ ਸੀਗਾ, ਇਸ ਕਰਕੇ ਉਹ ਕੰਮ ਰੁਕ ਗਿਆ। ਤੇ ਹੁਣ ਥੋੜੇ ਟਾਈਮ ਤੋਂ ਵੀਡੀਓ ਸਾਹਿਬ ਸਾਡੇ ਜਿਹੜੇ ਬਦਲ ਗਏ ਤੇ ਪਰਮਾਨੈਂਟ ਵੀਡੀਓ ਦੀ ਪੋਸਟ ਜਿਹੜੀ ਹੈਗੀ ਆ ਉਰੇ ਅ, ਅ, ਜਲਦੀ ਅ, ਸਰਕਾਰ ਨੇ ਉਰੇ ਵੀਡੀਓ ਲਾ ਦੇਣਾ ਹੈ ਤੇ ਨਾਲ ਦੀ ਨਾਲ ਕੰਮ ਸ਼ੁਰੂ ਕਰਵਾ ਦਾਂਗੇ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.